शहीद की जो मौत है, वह कौम की हयात है, हयात तो हयात है, वह मौत भी हयात है। ਅਮਰ ਸ਼ਹੀਦ, ਨੇਕ ਆਚਰਨ, ਸਾਧੂ ਅਤੇ ਸੁਨੱਖੇ, ਸੁਡੌਲ ਅਤੇ ਫੁਰਤੀਲੇ, ਸ਼ਸਤਰ ਅਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ, ਅਲੌਕਿਕ ਜੱਤ ਅਤੇ ਸਾਧੇ ਧਾਰਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕੋਈ ਕਰਾਮਾਤ ਨਹੀਂ ਵਿਖਾਈ, ਬਲਕਿ ਉਹਨਾਂ ਦਾ ਜੀਵਨ ਅਤੇ ਸ਼ਹੀਦੀ ਆਪ ਹੀ ਇੱਕ ਕਰਾਮਾਤ ਸੀ। ਇਸ ਮਹਾਨ ਯੋਧੇ ਦਾ ਜਨਮ ਬੀਬੀ ਜਿਉਣੀ ਜੀ ਦੀ ਪਵਿੱਤਰ ਕੁੱਖੋਂ ਭਾਈ ਭਗਤਾ ਜੀ ਸੰਧੂ ਦੇ ਗ੍ਰਹਿ ਵਿਖੇ 14 ਮਾਘ 1739 ਬਿਕਰਮੀ, ਭਾਵ ਕਿ 26 ਜਨਵਰੀ 1682 ਈਸਵੀ ਨੂੰ ਪਿੰਡ ਪਹੂਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਲਾਹੌਰ ਵਿੱਚ ਹੋਇਆ। ਬਾਬਾ ਦੀਪ ਸਿੰਘ ਜੀ 12 ਮਿਸਲਾਂ ਵਿੱਚੋਂ ਸੁਪ੍ਰਸਿੱਧ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ। ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਰੂਪ ਲਿਖਣ ਦੀ ਸੇਵਾ ਅਤੇ 18ਵੀਂ ਸਦੀ ਦੀਆਂ ਵਿਸ਼ੇਸ਼ ਜੰਗਾਂ ਵਿੱਚ ਅਹਿਮ ਹਿੱਸਾ ਲਿਆ। ਇਸੇ ਲਈ ਸੱਚ ਹੀ ਕਹਿੰਦੇ ਹਨ, ਸ਼ਹੀਦ ਦੀ ਮਿੱਟੀ ਵੀ ਉਸ ਦੇ ਗੀਤ ਗਾਉਂਦੀ ਹੈ ਅਤੇ ਸ਼ਹੀਦ ਦੀ ਮੌਤ ਉਸ ਦੀ ਕੌਮ ਲਈ ਆਜ਼ਾਦੀ ਦਾ ਸੰਦੇਸ਼ ਦਿੰਦੀ ਹੈ। ਆਪ ਜੀ ਨੇ ਸਾਰੀ ਉਮਰ ਜ਼ੁਲਮ, ਜ਼ਬਰਦਸਤੀ ਅਤੇ ਬੇਇਨਸਾਫੀ ਦੇ ਵਿਰੁੱਧ ਲੋਹਾ ਲਿਆ ਅਤੇ ਗੁਰਧਾਮਾਂ ਦੀ ਪਵਿੱਤਰਤਾ ਕਾਇਮ ਰੱਖਣ ਲਈ ਸਿਰ ਧੜ ਦੀ ਬਾਜ਼ੀ ਲਈ। ਉਹਨਾਂ ਅੰਦਰ ਆਤਮ ਵਿਸ਼ਵਾਸ ਅਤੇ ਕੁਰਬਾਨੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। 1757 ਨੂੰ ਤੈਮੂਰ ਸ਼ਾਹ ਅਤੇ ਜਹਾਨ ਖਾਨ ਦੁਆਰਾ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਅਤੇ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਬਾਬਾ ਜੀ ਨੂੰ ਜਦ ਦਮਦਮਾ ਸਾਹਿਬ ਵਿਖੇ ਪੁੱਜੀ, ਤਾਂ ਉਸ ਸਮੇਂ ਬਜ਼ੁਰਗ ਅਵਸਥਾ ਵਿੱਚ ਵੀ 18 ਸੇਰ ਦਾ ਖੰਡਾ ਹੱਥ ਪਕੜ ਸ੍ਰੀ ਦਰਬਾਰ ਸਾਹਿਬ ਜੀ ਨੂੰ ਆਜ਼ਾਦ ਕਰਵਾਉਣ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਲਈ ਪ੍ਰਤਿੱਗਿਆ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਚੱਲੇ। ਅੱਗੋਂ ਜਹਾਨ ਖਾਨ ਇਹ ਖਬਰ ਸੁਣ ਕੇ ਸ਼ਹਿਰ ਵਿੱਚ ਫੌਜਾਂ ਨਾਲ ਮੋਰਚੇ ਲਾਈ ਬੈਠਾ ਸੀ। ਆਹਮੋ ਸਾਹਮਣੇ ਘਮਸਾਨ ਦਾ ਯੁੱਧ ਹੋਇਆ। ਬਾਬਾ ਜੀ ਸ਼ਹਿਰ ਤੋਂ ਅਜੇ ਦੂਰ ਹੀ ਸਨ ਕਿ ਜਮਾਲ ਖਾਨ ਨਾਲ ਆਹਮੋ ਸਾਹਮਣੇ ਹੋ ਰਹੀ ਲੜਾਈ ਵਿੱਚ ਸਿਰ ਕੱਟ ਗਏ। ਮੌਤ ਖਿਲਖਿਲਾ ਕੇ ਹੱਸ ਰਹੀ ਸੀ। ਉਸ ਸਮੇਂ ਐਸਾ ਕਰਿਸ਼ਮਾ ਵਾਪਰਿਆ ਕਿ ਦੁਨੀਆ ਦੇ ਇਤਿਹਾਸ 'ਚੋਂ ਕੋਈ ਹੋਰ ਅਜਿਹੀ ਮਿਸਾਲ ਨਹੀਂ ਮਿਲਦੀ। ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ ਤੇ ਟਿਕਾ ਕੇ ਸੱਜੇ ਹੱਥ ਨਾਲ ਐਸਾ ਖੰਡਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਵਿੱਚ ਭਾਜੜਾਂ ਪੈ ਗਈਆਂ। ਡਾਕਟਰ ਮੁਹੰਮਦ ਇਕਬਾਲ ਲਿਖਦੇ ਹਨ ਕਿ शहीदों की चिताओं पर लगेंगे हर बरस मेले, वतन पे मरने वालों का बाकी यही निशां होगा। ਅੰਤ ਇਸ ਤਰ੍ਹਾਂ ਆਪ ਯੁੱਧ ਲੜਦਿਆਂ ਸ੍ਰੀ ਦਰਬਾਰ ਸਾਹਿਬ ਪੁੱਜੇ ਅਤੇ ਆਪਣਾ ਸੀਸ ਸ੍ਰੀ ਅੰਮ੍ਰਿਤਸਰ ਵਿਖੇ ਭੇਟ ਕੀਤਾ। ਇਸੇ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ। शस्त्रन के अधीन है राज, राज बिना नहीं धर्म चले हैं, धर्म बिना सब डले मले हैं, कोई किसी को राज ना दे हैं, जो ले हैं निज बल से ले हैं।
ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਬਾਬਾ ਦੀਪ ਸਿੰਘ ਜੀ ਉਹ ਸੂਰਮੇ ਹਨ ਜਿਨ੍ਹਾਂ ਸੀਸ ਧੜ ਤੋਂ ਜੁਦਾ ਹੋਣ ਤੋਂ ਬਾਅਦ ਵੀ ਆਪਣਾ ਵਚਨ ਪੂਰਾ ਕੀਤਾ ਅਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਅੰਤ ਤੱਕ ਲੜਦੇ ਰਹੇ। ਜੇ ਲੋੜ ਪਈ ਤਾਂ ਸਾਰੀ ਉਮਰ ਦਿਨ ਵਿੱਚ 14-14 ਘੰਟੇ ਕਲਮ ਚਲਾਉਂਦੇ ਰਹੇ ਅਤੇ ਜੇ ਮੌਕਾ ਆਇਆ ਖੰਡਾ ਖੜਕਾਉਣ ਦਾ, ਤਾਂ 75 ਸਾਲ ਦੀ ਉਮਰ ਵਿੱਚ ਵੀ 18 ਸੇਰ ਦਾ ਖੰਡਾ ਫੜ ਕੇ ਦੁਸ਼ਮਣ ਦੇ ਦੰਦ ਖੱਟੇ ਕਰਨ ਤੋਂ ਪਿੱਛੇ ਨਾ ਹਟੇ।
ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ। ਆਪ ਹਰ ਯੁੱਧ ਵਿੱਚ ਸ਼ਾਮਲ ਹੋਏ।
ਉੱਥੇ ਉਹਨਾਂ ਨੇ ਇੱਕ ਖੂਹ ਲਵਾਇਆ ਜੋ ਅਜੇ ਵੀ ਮੌਜੂਦ ਹੈ। ਦਸਮ ਪਾਤਸ਼ਾਹ ਜੀ ਨੇ ਸ੍ਰੀ ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੁਬਾਰਾ ਸੰਪਾਦਿਤ ਕੀਤੀ। ਬਾਬਾ ਦੀਪ ਸਿੰਘ ਜੀ ਨੇ ਉਸ ਤੋਂ ਬਾਅਦ ਆਪਣੀ ਲਿਖਾਈ ਵਿੱਚ ਚਾਰ ਸਰੂਪ ਤਿਆਰ ਕੀਤੇ। ਉਹਨਾਂ ਵਿੱਚੋਂ ਇੱਕ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਫਿਰ ਇੱਕ ਸ੍ਰੀ ਪਟਨਾ ਸਾਹਿਬ ਵਿਖੇ, ਇੱਕ ਅਨੰਦਪੁਰ ਸਾਹਿਬ ਅਤੇ ਇੱਕ ਸਰੂਪ ਦਮਦਮਾ ਸਾਹਿਬ ਵਿਖੇ ਸੁਸ਼ੋਭਿਤ ਕੀਤਾ।
ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨ ਛਾਡੇ ਖੇਤ।
ਜਦ ਅੰਮ੍ਰਿਤਸਰ ਵਿੱਚ ਬਹਿ ਗਿਆ ਅਬਦਾਲੀ ਆ ਕੇ, ਅੰਮ੍ਰਿਤ ਦਾ ਸਰੋਵਰ ਪੂਰਿਆ ਉਸ ਨੇ ਲਿੱਦ ਪਾ ਕੇ। ਜੋ ਸਿੱਖ ਸੀ ਜਾਂਦਾ ਦੀਦ ਨੂੰ ਸੁੱਟ ਦੇਣ ਮੁਕਾ ਕੇ, ਸਿੱਖੀ ਦੀ ਹੋਂਦ ਮਿਟਾਉਣ ਲਈ ਤੁਰਿਆ ਸਹੁੰ ਖਾ ਕੇ। ਜਦੋਂ ਇੱਕ ਗੁਰੂ ਦੇ ਲਾਲ ਨੇ ਇਹ ਦ੍ਰਿਸ਼ ਸੀ ਤੱਕਿਆ, ਉਹ ਰੋਇਆ ਧਾਹਾਂ ਮਾਰ ਕੇ, ਦੁੱਖ ਜਰ ਨਾ ਸਕਿਆ। ਪਹੁੰਚਾ ਤਲਵੰਡੀ ਸਾਬੋ ਕੀ, ਉਹ ਨਸਿਆ ਨਸਿਆ, ਉਸ ਬਾਬਾ ਦੀਪ ਸਿੰਘ ਨੂੰ ਜਾ ਹਾਲ ਸੀ ਦੱਸਿਆ। ਜਦ ਸੁਣਿਆ ਬੁੱਢੇ ਸ਼ੇਰ ਨੇ ਅਬਦਾਲੀ ਦਾ ਕਾਰਾ, ਉਹਦੇ ਲਹੂ ਅੱਖਾਂ ਵਿੱਚ ਆ ਗਿਆ ਦੇਹੀ ਦਾ ਸਾਰਾ। ਉਸ ਪਿਛਲੇ ਉਮਰੇ ਚੁੱਕ ਲਿਆ ਖੰਡਾ ਦੋ ਧਾਰਾ, ਉਹ ਅੰਮ੍ਰਿਤਸਰ ਨੂੰ ਤੁਰ ਪਿਆ ਦਸ਼ਮੇਸ਼ ਦੁਲਾਰਾ। ਛੱਡ ਮਾਲਾ ਬਾਬੇ ਦੀਪ ਸਿੰਘ ਖੰਡਾ ਹੱਥ ਫੜਿਆ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸਾਂ ਕਰਿਆ। ਉਹ ਪੁੱਤ ਗੁਰੂ ਦਸ਼ਮੇਸ਼ ਦਾ ਜੋ ਕਦੇ ਨਾ ਡਰਿਆ। ਅੱਜ
ਕਲਮ ਲਹੂ ਵਿੱਚ ਡੋਬ ਕੇ ਲਿਖੇ ਪੱਤਰ, ਦੂਰ ਦੂਰ ਤੱਕ ਭੇਜੇ ਪੈਗਾਮ ਸਿੰਘੋ। ਸਾਡੀ ਪੱਗ ਨੂੰ ਦੁਸ਼ਟਾਂ ਨੇ ਹੱਥ ਹੈ ਪਾਇਆ, ਢਾਹ ਕੇ ਸਾਡੇ ਪਾਵਨ ਗੁਰਧਾਮ ਸਿੰਘੋ। ਘੱਤ ਵਹੀਰਾ ਬਠਿੰਡੇ ਦੇ ਵੱਲ ਦੇਵੋ, ਪੀਣਾ ਜਿਨ੍ਹਾਂ ਸ਼ਹਾਦਤ ਦਾ ਜਾਮ ਸਿੰਘੋ। ਸੁਣਦੇ ਸਾਰ ਹਜ਼ਾਰਾਂ ਹੀ ਸਿੰਘ ਸੂਰੇ ਪਹੁੰਚ ਗਏ ਸਨ ਬਾਬਾ ਜੀ ਪਾਸ ਇੱਥੇ। ਗੁਰ ਚਰਨੀਂ ਗਲ 'ਚ ਪਾ ਪੱਲਾ, ਬਹਿਬਲ ਹੋ ਕੇ ਕੀਤੀ ਅਰਦਾਸ ਇੱਥੇ। ਹਰਮੰਦਰ ਸਾਹਿਬ ਦੀ ਬੇਅਦਬੀ ਜਿਨ੍ਹਾਂ ਕੀਤੀ, ਉਹਨਾਂ ਦੁਸ਼ਟਾਂ ਦਾ ਕਰਨਾ ਏ ਨਾਸ਼ ਇੱਥੇ। ਹੋ ਜਾਏ ਹੁਣ ਜ਼ੁਲਮ ਦਾ ਅੰਤ ਦਾਤਾ, ਬੇਸ਼ੱਕ ਲੱਗ ਜਾਣ ਸਾਡੇ ਸੁਆਸ ਇੱਥੇ। ਕਰਕੇ ਕਮਰ ਕੱਸਾ ਸੰਤ ਸੂਰਮੇ ਨੇ, ਬੜੇ ਜੋਸ਼ ਨਾਲ ਕੀਤੀ ਤਕਰੀਰ ਉਦੋਂ। ਅਣਖ ਨਾਲ ਜਿਉਣਾ, ਅਣਖ ਨਾਲ ਮਰਨਾ, ਕਹਿ ਕੇ ਖੰਡੇ ਨਾਲ ਖਿੱਚੀ ਲਕੀਰ ਉਦੋਂ। ਜਿੰਦ ਉਸ ਪਾਸੇ, ਸਿੱਖੀ ਐਸ ਪਾਸੇ, ਵਾਹੀ ਸਿੰਘਾਂ ਦੀ ਸੀ ਤਕਦੀਰ ਉਦੋਂ। ਅੱਗੇ ਹੋ ਹੋ ਕੇ ਇੱਕ ਦੂਸਰੇ ਤੋਂ ਸਿੰਘ ਟੱਪ ਗਏ ਸਾਰੇ ਲਕੀਰ ਉਦੋਂ, ਸਿੰਘ ਟੱਪ ਗਏ ਸਾਰੇ ਲਕੀਰ ਉਦੋਂ।